ਕੱਟੜ ਇਮਾਨਦਾਰ ਪਾਰਟੀ ਨੂੰ ਹੁਣ 4 ਰੁਪਏ ਫੁੱਟ ਰੇਤੇ ਦੇ ਵਿੱਚੋਂ ਗੁੰਡਾ ਟੈਕਸ ਚਾਹੀਦਾ ਏ। ਜ਼ਿਲ੍ਹਾ ਰੋਪੜ, ਅਨੰਦਪੁਰ ਸਾਹਿਬ ਤੇ ਨੰਗਲ ਦੇ ਇਲਾਕਿਆਂ ਦੇ ਵਿੱਚ ਇੰਦਰਪਾਲ ਸਿੰਘ ਨਾਂ ਦਾ ਕੋਈ ਵਿਅਕਤੀ ਕ੍ਰੈਸ਼ਰ ਮਾਲਕਾਂ ਤੋਂ 4 ਰੁਪਏ ਫੁੱਟ ਰੇਤੇ ਦਾ ਕਮਿਸ਼ਨ ਮੰਗਦਾ, ਗੁੰਡਾ ਟੈਕਸ ਮੰਗ ਰਿਹਾ ਏ। ਰੌਲਾ ਪਿਆ ਪਿਆ ਉੱਥੇ ਏਰੀਏ ਦੇ ਵਿੱਚ। ਤੇ ਕੱਟੜ ਇਮਾਨਦਾਰ ਪਾਰਟੀ ਤਾਂ ਕਹਿੰਦੀ ਸੀ ਅਸੀਂ ਮਾਈਨਿੰਗ ਮਾਫੀਆ ਖਤਮ ਕਰ ਦਿਆਂਗੇ, ਕਰਪਸ਼ਨ ਖਤਮ ਕਰ ਦਿਆਂਗੇ। ਹਰਜੋਤ ਬੈਂਸ ਮੰਤਰੀ ਆ ਉੱਥੋਂ ਤੇ ਕੇਜਰੀਵਾਲ ਦਾ ਖਾਸਮ ਖਾਸ ਹੈ। ਫਿਰ ਜਿਹੜਾ 4 ਰੁਪਏ ਇੰਦਰਪਾਲ ਸਿੰਘ ਇਹ ਕ੍ਰੈਸ਼ਰ ਮਾਲਕਾਂ ਤੋਂ ਰੇਤੇ ਦਾ 4 ਰੁਪਏ ਫੁੱਟ ਗੁੰਡਾ ਟੈਕਸ ਵਸੂਲ ਰਿਹਾ, ਮੰਗ ਰਿਹਾ, ਇਹਦਾ ਮਤਲਬ ਫਿਰ ਇਹ ਹਿੱਸਾ ਕਿੱਥੋਂ ਤੱਕ ਜਾਣਾ ਹੈ? ਬਾਕੀ ਜਿਹੜੇ ਹਿਸਾਬ ਕਿਤਾਬ ਨੇ ਉਹ ਤਾਂ ਵੱਖਰੇ ਨੇ, ਇਹ ਸਿਰਫ ਇਕੱਲੇ ਹੀ ਉੱਪਰ ਇੱਕ ਜਿਵੇਂ ਕਹਿੰਦੇ ਨੇ ਟੈਕਸ ਲਾ ਦਿੱਤਾ, ਗੁੰਡਾ ਟੈਕਸ, ਤੇ ਉੱਥੇ ਉਹ ਇਲਾਕੇ ਦੇ ਵਿੱਚ ਬੜਾ ਵੱਡਾ ਰੌਲਾ ਇਸ ਮਸਲੇ ਦਾ। ਤੇ ਇਹ ਵਿਅਕਤੀ ਕਿਹਦੀ ਸ਼ਹਿ ਤੇ ਗੁੰਡਾ ਟੈਕਸ ਲਾ ਰਿਹਾ ਹੈ, ਮੰਗ ਰਿਹਾ ਹੈ? ਸੋ ਇਹ ਆਵਾਜ਼ ਸਾਰਿਆਂ ਨੂੰ ਚੱਕਣੀ ਚਾਹੀਦੀ ਹੈ, ਕਿਉਂਕਿ ਜਿਹੜੇ ਲੋਕ ਕਹਿੰਦੇ ਸੀ, ਕੇਜਰੀਵਾਲ ਕਹਿੰਦਾ ਸੀ ਕਿ 20,000 ਕਰੋੜ ਮੈਂ ਮਾਈਨਿੰਗ ਤੋਂ ਬਚਾ ਲੂੰਗਾ, 20,000 ਕਰੋੜ ਕਰਪਸ਼ਨ ਸੇ ਬਚਾ ਲੂੰਗਾ ਤੇ ਇੰਨੇ ਹਜ਼ਾਰ ਕਰੋੜ ਮੈਂ ਇਕੱਠਾ ਕਰਕੇ ਪੰਜਾਬ ਦਾ ਸੰਵਾਰ ਲੂੰਗਾ। ਪਰ ਅੱਜ ਗੁੰਡਾ ਟੈਕਸ ਪੂਰੇ ਹਿੰਦੁਸਤਾਨ ਦਾ ਸਭ ਤੋਂ ਵੱਡਾ, ਮੈਂ ਸਮਝਦਾ ਕਿ ਇਸ ਸਮੇਂ ਮਾਫੀਆ ਰੇਤ ਬਜਰੀ ਦਾ ਉਹ ਪੰਜਾਬ 'ਚ ਚੱਲ ਰਿਹਾ ਤੇ ਹੁਣ ਤੱਕ ਦਾ ਸਭ ਤੋਂ ਮਹਿੰਗਾ ਰੇਤਾ ਬਜਰੀ ਹੈ ਜਿਹੜੀ ਉਹ ਪੰਜਾਬ 'ਚ ਵਿਕ ਰਹੀ ਹੈ, ਹੁਣ ਤੱਕ ਤੇ ਇੰਨੀ ਮਹਿੰਗੀ ਨਹੀਂ ਹੋਈ। ਤੇ ਇਹ ਕੱਟੜ ਇਮਾਨਦਾਰ ਪਾਰਟੀ ਦੇ ਹਾਲਾਤ ਨੇ। ਕਰਪਸ਼ਨ ਜ਼ੋਰਾਂ ਤੇ ਹੈ, ਕਰਪਸ਼ਨ ਰੇਤ ਮਾਫੀਆ, ਮਾਈਨਿੰਗ ਮਾਫੀਆ ਜ਼ੋਰਾਂ ਤੇ ਆ। ਇਹ ਹਾਲਾਤ ਪੰਜਾਬ ਦੇ ਨੇ, ਆਪਾਂ ਨੂੰ ਰਲ ਕੇ ਲੜਨਾ ਚਾਹੀਦਾ, ਨਹੀਂ ਇਹ ਲੁੱਟ ਹੈ ਜਿਹੜੀ ਉਹ ਜਾਰੀ ਰਹਿਣੀ ਹੈ। ਕੱਟੜ ਇਮਾਨਦਾਰ ਪਾਰਟੀ ਨੂੰ ਸਭ ਦੇ ਸਾਹਮਣੇ ਇਹਦਾ ਅਸਲ ਚਿਹਰਾ ਇਹ ਲੋਕਾਂ ਸਾਹਮਣੇ ਰੱਖਣ ਦੀ ਲੋੜ ਹੈ। ਵੈਸੇ ਤਾਂ ਪੰਜਾਬੀ ਸਮਝ ਚੁੱਕੇ ਨੇ ਕਿ ਇਹ ਕੱਟੜ ਇਮਾਨਦਾਰ ਨਹੀਂ, ਕੱਟੜ ਲੁਟੇਰਾ ਪਾਰਟੀ। ਕੱਟੜ ਇਮਾਨਦਾਰ ਪਾਰਟੀ ਨੂੰ ਹੁਣ 4 ਰੁਪਏ ਫੁੱਟ ਰੇਤੇ ਦੇ ਵਿੱਚੋਂ ਗੁੰਡਾ ਟੈਕਸ ਚਾਹੀਦਾ ਏ। ਜ਼ਿਲ੍ਹਾ ਰੋਪੜ, ਅਨੰਦਪੁਰ ਸਾਹਿਬ ਤੇ ਨੰਗਲ ਦੇ ਇਲਾਕਿਆਂ ਦੇ ਵਿੱਚ ਇੰਦਰਪਾਲ ਸਿੰਘ ਨਾਂ ਦਾ ਕੋਈ ਵਿਅਕਤੀ ਕ੍ਰੈਸ਼ਰ ਮਾਲਕਾਂ ਤੋਂ 4 ਰੁਪਏ ਫੁੱਟ ਰੇਤੇ ਦਾ ਕਮਿਸ਼ਨ ਮੰਗਦਾ, ਗੁੰਡਾ ਟੈਕਸ ਮੰਗ ਰਿਹਾ ਏ। ਰੌਲਾ ਪਿਆ ਪਿਆ ਉੱਥੇ ਏਰੀਏ ਦੇ ਵਿੱਚ। ਤੇ ਕੱਟੜ ਇਮਾਨਦਾਰ ਪਾਰਟੀ ਤਾਂ ਕਹਿੰਦੀ ਸੀ ਅਸੀਂ ਮਾਈਨਿੰਗ ਮਾਫੀਆ ਖਤਮ ਕਰ ਦਿਆਂਗੇ, ਕਰਪਸ਼ਨ ਖਤਮ ਕਰ ਦਿਆਂਗੇ। ਹਰਜੋਤ ਬੈਂਸ ਮੰਤਰੀ ਆ ਉੱਥੋਂ ਤੇ ਕੇਜਰੀਵਾਲ ਦਾ ਖਾਸਮ ਖਾਸ ਹੈ। ਫਿਰ ਜਿਹੜਾ 4 ਰੁਪਏ ਇੰਦਰਪਾਲ ਸਿੰਘ ਇਹ ਕ੍ਰੈਸ਼ਰ ਮਾਲਕਾਂ ਤੋਂ ਰੇਤੇ ਦਾ 4 ਰੁਪਏ ਫੁੱਟ ਗੁੰਡਾ ਟੈਕਸ ਵਸੂਲ ਰਿਹਾ, ਮੰਗ ਰਿਹਾ। ਇਹਦਾ ਮਤਲਬ ਫਿਰ ਇਹ ਹਿੱਸਾ ਕਿੱਥੋਂ ਤੱਕ ਜਾਣਾ ਹੈ? ਬਾਕੀ ਜਿਹੜੇ ਹਿਸਾਬ ਕਿਤਾਬ ਨੇ ਉਹ ਤਾਂ ਵੱਖਰੇ ਨੇ, ਇਹ ਸਿਰਫ ਇਕੱਲੇ ਹੀ ਉੱਪਰ ਇੱਕ ਜਿਵੇਂ ਕਹਿੰਦੇ ਨੇ ਟੈਕਸ ਲਾ ਦਿੱਤਾ, ਗੁੰਡਾ ਟੈਕਸ, ਤੇ ਉੱਥੇ ਉਹ ਇਲਾਕੇ ਦੇ ਵਿੱਚ ਬੜਾ ਵੱਡਾ ਰੌਲਾ ਇਸ ਮਸਲੇ ਦਾ। ਤੇ ਇਹ ਵਿਅਕਤੀ ਕਿਹਦੀ ਸ਼ਹਿ ਤੇ ਗੁੰਡਾ ਟੈਕਸ ਲਾ ਰਿਹਾ ਹੈ, ਮੰਗ ਰਿਹਾ ਹੈ? ਸੋ ਇਹ ਆਵਾਜ਼ ਸਾਰਿਆਂ ਨੂੰ ਚੱਕਣੀ ਚਾਹੀਦੀ ਹੈ, ਕਿਉਂਕਿ ਜਿਹੜੇ ਲੋਕ ਕਹਿੰਦੇ ਸੀ, ਕੇਜਰੀਵਾਲ ਕਹਿੰਦਾ ਸੀ ਕਿ 20,000 ਕਰੋੜ ਮੈਂ ਮਾਈਨਿੰਗ ਤੋਂ ਬਚਾ ਲੂੰਗਾ, 20,000 ਕਰੋੜ ਕਰਪਸ਼ਨ ਸੇ ਬਚਾ ਲੂੰਗਾ ਤੇ ਇੰਨੇ ਹਜ਼ਾਰ ਕਰੋੜ ਮੈਂ ਇਕੱਠਾ ਕਰਕੇ ਪੰਜਾਬ ਦਾ ਸੰਵਾਰ ਲੂੰਗਾ। ਪਰ ਅੱਜ ਗੁੰਡਾ ਟੈਕਸ ਪੂਰੇ ਹਿੰਦੁਸਤਾਨ ਦਾ ਸਭ ਤੋਂ ਵੱਡਾ, ਮੈਂ ਸਮਝਦਾ ਕਿ ਇਸ ਸਮੇਂ ਮਾਫੀਆ ਰੇਤ ਬਜਰੀ ਦਾ ਉਹ ਪੰਜਾਬ 'ਚ ਚੱਲ ਰਿਹਾ, ਤੇ ਹੁਣ ਤੱਕ ਦਾ ਸਭ ਤੋਂ ਮਹਿੰਗਾ ਰੇਤਾ ਬਜਰੀ ਹੈ ਜਿਹੜੀ ਉਹ ਪੰਜਾਬ 'ਚ ਵਿਕ ਰਹੀ ਹੈ। ਹੁਣ ਤੱਕ ਤੇ ਇੰਨੀ ਮਹਿੰਗੀ ਨਹੀਂ ਹੋਈ। ਤੇ ਇਹ ਕੱਟੜ ਇਮਾਨਦਾਰ ਪਾਰਟੀ ਦੇ ਹਾਲਾਤ ਨੇ। ਕਰਪਸ਼ਨ ਜ਼ੋਰਾਂ ਤੇ ਹੈ, ਕਰਪਸ਼ਨ ਰੇਤ ਮਾਫੀਆ, ਮਾਈਨਿੰਗ ਮਾਫੀਆ ਜ਼ੋਰਾਂ ਤੇ ਆ। ਇਹ ਹਾਲਾਤ ਪੰਜਾਬ ਦੇ ਨੇ। ਆਪਾਂ ਨੂੰ ਰਲ ਕੇ ਲੜਨਾ ਚਾਹੀਦਾ, ਨਹੀਂ ਇਹ ਲੁੱਟ ਹੈ ਜਿਹੜੀ ਉਹ ਜਾਰੀ ਰਹਿਣੀ ਹੈ। ਕੱਟੜ ਇਮਾਨਦਾਰ ਪਾਰਟੀ ਨੂੰ ਸਭ ਦੇ ਸਾਹਮਣੇ ਇਹਦਾ ਅਸਲ ਚਿਹਰਾ ਇਹ ਲੋਕਾਂ ਸਾਹਮਣੇ ਰੱਖਣ ਦੀ ਲੋੜ ਹੈ। ਵੈਸੇ ਤਾਂ ਪੰਜਾਬੀ ਸਮਝ ਚੁੱਕੇ ਨੇ ਕਿ ਇਹ ਕੱਟੜ ਇਮਾਨਦਾਰ ਨਹੀਂ, ਕੱਟੜ ਲੁਟੇਰਾ ਪਾਰਟੀ।